ਸੋਰਠ ਮਹੱਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲੱਖਣ ਕੀਤੇ ਬ੍ਰਹਮ ਗਿਆਨੀਆਂ ਦੇ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੀ ਪ੍ਰਾਪਤੀ 19 ਔਗੁਣ ਜਿਹਦੇ ਮਿਟ ਗਏ ਹੈ, ਉਹਨੂੰ ਸਰੂਪ ਦੀ ਸੁਖਿਆਤਤਾ ਹੋਵੇਗੀ। ਕਹਿੰਦੇ ਹਨ
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ,
ਜਦੋਂ ਦੁੱਖ ਆਵਣੇ ਪੁਰਖ ਨੂੰ ਦੁੱਖ ਨਾ ਮੰਨੇ। ਜੇ ਮਨੀ ਸਿੰਘ ਸਾਹਿਬ ਨੂੰ ਬੰਦ ਬੰਦ ਕੱਟਣ ਦਾ ਦੁੱਖ ਬਣਿਆ ਸੀ, ਭਾਈ ਸਾਹਿਬ ਨੇ ਕਿਹਾ ਜਲਾਦ ਨੂੰ ਤੇਰੇ ਮਾਲਕ ਦਾ ਹੁਕਮ ਹੈ ਬੰਦ ਬੰਦ ਕੱਟਣ ਦਾ, ਪਹਿਲਾਂ ਗੁੜ ਤੇ ਛੁਰੀ ਨਾ ਚਲਾ, ਪਹਿਲਾਂ ਉਂਗਲਾਂ ਦੇ ਤਿੰਨ ਤਿੰਨ ਟੋਟੇ ਕਰ। ਇਹ ਹੈ ਬੇਪਰਵਾਹੀ ਗਿਆਨ ਦੀ ਅਵਸਥਾ। ਇਉਂ ਦੁੱਖ ਰੂਪ ਸੰਸਾਰ ਵਿੱਚ ਜਿਹੜਾ ਦੁੱਖ ਨਾ ਮੰਨੇ, ਭਾਈ ਮਤੀ ਦਾਸ ਜਿਵੇਂ ਆਰੇ ਨਾਲ ਸਰੀਰ ਚੀਰਿਆ ਗਿਆ ਹੈ, ਫਿਰ ਦੋ ਫਾੜੇ ਜਪ ਸਾਹਿਬ ਦਾ ਪਾਠ ਹੁੰਦਾ ਰਿਹਾ। ਇਉਂ ਦੁੱਖ ਰੂਪ ਸੰਸਾਰ ਵਿੱਚ ਦੁੱਖ ਮੈਂ ਤੇ ਦੁੱਖ ਨਾ ਮੰਨੇ, ਆਨੰਦ ਸੁਤੰਤਰ ਸਾਖੀ ਰੂਪ ਕਰਕੇ ਆਪ ਨੂੰ ਵੇਖੇ।
ਸੁਖ ਸਨੇਹ ਅਰ ਭੈ ਨਹੀਂ ਜਾ ਕੈ।
ਅਤੇ ਵਿਸ਼ੇ ਸੁਖ ਵਿੱਚ ਪ੍ਰੇਮ ਨਾ ਹੋਵੇ ਜਿਹਦਾ, ਤੇ ਡਰ ਨਾ ਹੋਵੇ ਕਿਸੇ ਦਾ ਵੀ। ਬਿਨ ਹਰ ਭਉ ਕਾਹੇ ਕਾ ਮਾਨੇ, ਭੈ ਕਾਹੂ ਕੋ ਦੇਤ ਨ ਭੈ ਮਾਨ ਧਿਆਨ।
ਕਾਂਚਨ ਮਾਟੀ ਮਾਨੈ।
ਸੋਨੇ ਤੇ ਮਿੱਟੀ ਨੂੰ ਇੱਕੋ ਜਿਹਾ ਸਮਝੇ, ਲਾਲਚ ਵਿੱਚ ਪੈ ਕੇ ਉਹਨਾਂ ਕਿ ਮੈਨੂੰ ਸੋਨਾ ਮਿਲਦਾ ਹੈ, ਚਲੋ ਗੁਰਸਿੱਖੀ ਨੂੰ ਛੱਡ ਦਿਓ, ਚਲੋ ਸਿਰ ਮੂੰਹ ਬਣਾ ਕੇ ਘੋਨ ਮੋਨ ਹੋ ਜਾਓ, ਪਤਿਤ ਹੋ ਜਾਓ। ਨਹੀਂ, ਭਾਵੇਂ ਸੋਨਾ ਮਿਲਦਾ ਹੋਵੇ, ਮਿੱਟੀ ਹੋਵੇ, ਇੱਕੋ ਜਿਹਾ ਸਮਝੇ। ਸੋਨੇ ਨੂੰ ਲਾਲਚ ਕਰਕੇ ਉਹਦੇ 'ਚ ਫਸੇ ਨਾ, ਤੇ ਮਿੱਟੀ ਵਿੱਚ ਕਿਸੇ ਪ੍ਰਕਾਰ ਦਾ ਜਾਣ ਕਰਕੇ ਉਹ ਇੱਕੋ ਜਿਹੀ ਬਿਰਤੀ ਹੋਵੇ ਸੋਨੇ ਤੇ ਮਿੱਟੀ ਵਿੱਚ। ਸੋਨਾ ਬਾਹਲੀ ਕੀਮਤ ਦਾ ਨਾ, ਮਿੱਟੀ ਥੋੜੀ ਕੀਮਤ ਦੀ ਹੈ, ਦੋਹਾਂ 'ਚ ਇੱਕੋ ਜਿਹੀ ਨਿਗਾਹ ਹੋਵੇ ਜਿਸ ਦੀ।
ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ।
ਨਾ ਕਿਸੇ ਦੀ ਨਿੰਦਿਆ ਕਰੇ, ਨਾ ਆਪਦੀ ਉਸਤਤ ਕਰੇ। ਜਿਸ ਪੁਰਖ ਦੇ ਅੰਦਰ ਹੈ, ਕਈਆਂ ਨੂੰ ਆਪਦੀ ਉਸਤਤ ਕਰਨ ਦੀ ਆਦਤ ਹੁੰਦੀ, ਆਪਦੇ ਮੂੰਹੋਂ ਹੀ ਆਪ ਸਿਫਤ ਕਰਦੇ ਰਹਿੰਦੇ ਹੈ। ਆਪ ਸਕੋ ਭਲਾ ਕਰ ਜਾਣੇ, ਮਨਮੁਖ ਮਤ ਨਾ ਕਾਈ। ਨਾ ਕਿਸੇ ਦੀ ਨਿੰਦਿਆ ਕਰੇ, ਨਾ ਉਸਤਤ ਕਰੇ ਆਪਣੀ।
ਲੋਭ ਮੋਹ ਅਭਿਮਾਨਾ।
ਅਤੇ ਕਈ ਕਿਸੇ ਦੀ ਉਸਤਤ ਕਰਨ ਵਾਸਤੇ ਵੀ ਖੁਸ਼ਾਮਦ ਵਾਸਤੇ, ਪੈਸੇ ਵਾਸਤੇ ਉਸਤਤ ਕਰਦੇ ਰਹਿੰਦੇ ਹੈ। ਇਉਂ ਨਿੰਦਿਆ ਉਸਤਤ ਦੋਹਾਂ ਤੋਂ ਰਹਿਤ ਹੋਵੇ।
ਲੋਭ ਮੋਹ ਅਭਿਮਾਨਾ।
ਪਦਾਰਥਾਂ ਦਾ ਲੋਭ ਨਾ ਹੋਵੇ, ਸਰੀਰਾਂ ਦਾ ਮੋਹ ਨਾ ਹੋਵੇ, ਹੰਕਾਰ ਨਾ ਹੋਵੇ ਦਿਲ ਦੇ ਵਿੱਚ ਆਪਣੇ।
ਹਰਖ ਸੋਗ ਤੇ ਰਹੈ ਨਿਆਰੋ।
ਪਦਾਰਥ ਆਏ ਤੋਂ ਖੁਸ਼ ਨਾ ਹੋਵੇ, ਗਏ ਤੋਂ ਸੋਗ ਚ ਨਾ ਬੋਦੀਆਂ ਖੋਹਣ ਲੱਗ ਜਾਵੇ, ਨਿਆਰਾ ਰਹੇ ਦੋਹਾਂ ਤੋਂ, ਆਏ ਹਰਖ ਨਾ ਗਏ ਸੋਗ।
ਨਾਹਿ ਮਾਨ ਅਪਮਾਨਾ।
ਅਤੇ ਮਾਣ ਦੀ ਇੱਛਾ ਨਾ ਵੀ ਮੇਰਾ ਲੋਕ ਜਲੂਸ ਕੱਢਣ, ਮੇਰੇ ਫੁੱਲਾਂ ਦੀਆਂ ਮਾਲਾ ਪਾਉਣ, ਮੈਨੂੰ ਕਹਿਣੇ ਵੱਡਾ ਲੀਡਰ ਹੈ, ਬੜਾ ਸੰਤ ਹੈ, ਬ੍ਰਹਮ ਗਿਆਨੀ ਹੈ। ਇਉਂ ਮਾਣ ਦੀ ਇੱਛਾ ਨਾ ਹੋਵੇ, ਤੇ ਕਿਸੇ ਦੀ ਨਿਰਾਦਰੀ ਕਰਨ ਦੀ ਇੱਛਾ ਵੀ ਨਾ ਹੋਵੇ ਵੀ ਕਿਸੇ ਕੀ ਆ ਉਹ ਦੇਖੇ ਆ, ਸਾਡੇ ਜਾਣਦੇ ਹਾਂ ਅਸੀਂ। ਇਹ ਨਿਰਾਦਰੀ ਵੀ ਨਾ ਕਿਸੇ ਦੀ ਕਰਨ ਵਾਲਾ ਹੋਵੇ।
ਆਸਾ ਮਨਸਾ ਸਗਲ ਤਿਆਗੈ,
ਆਸਾ ਪਦਾਰਥਾਂ ਦੀਰਘਕਾਲਿਕ ਬਣੀ ਰਹਿਣੀ, ਮਨਸਾ ਵਾਸ਼ਨਾ ਮਿੰਟ ਮਿੰਟ 'ਚ ਬਦਲਦੀ ਰਹਿਣੀ, ਇਹ ਬੁੱਧੀ ਦੇ ਅੰਦਰੋਂ ਸਾਰੀਆਂ ਤਿਆਗ ਦੇਵੇ।
ਜਗ ਤੇ ਰਹੈ ਨਿਰਾਸਾ।
ਇਹ ਜਗਤ ਸੰਸਾਰ ਵੱਲੋਂ ਨਿਰਾਸ਼ਾ ਹੋ ਕੇ ਰਵੇ।
ਕਾਮ ਕ੍ਰੋਧ ਜਿਹ ਪਰਸੈ ਨਾਹਨ,
ਜਿਵੇਂ ਕਾਮਦੇਵ ਸਿੰਘੀ ਰਿਖ ਨੂੰ ਪਰਸ ਗਿਆ ਸੀ, 13 ਨਿਆਣੇ ਕਰਕੇ ਰਾਜੇ ਦੇ ਘਰ ਗਿਆ ਸੀ ਤੇ ਕ੍ਰੋਧ ਦੁਰਵਾਸ਼ਾ ਨੂੰ ਚਿੰਬੜ ਗਿਆ ਸੀ। ਜਿਸ ਵਕਤ ਅਮਰੀਕ ਨੂੰ ਸਰਾਫ ਦੇਣ ਲੱਗਾ, ਇਹ ਜਿਹਨੂੰ ਪਰਸ ਨਾ ਸਕਣ, ਲੱਗ ਨਾ ਸਕਣ, ਉਹਦੇ ਹਿਰਦੇ 'ਚ ਸਾਖਿਆਤ ਪਾਰਬ੍ਰਹਮ ਦਾ ਨਿਵਾਸ ਹੈ।
ਤਿਹ ਘਟ ਬ੍ਰਹਮ ਨਿਵਾਸਾ।
ਜਾਣਨਾ ਕਰੋ, ਉਹਨਾਂ ਦੇ ਅੰਦਰ ਪਰਮੇਸ਼ਰ ਪ੍ਰਗਟ ਹੈ ਜਿਹੜੇ ਇਹਨਾਂ ਦੋਸ਼ਾਂ ਤੋਂ ਰਹਿਤ ਹੈ।
ਗੁਰ ਕਿਰਪਾ ਜਿਹ ਨਰ ਕਉ ਕੀਨੀ,
ਹੇ ਭਾਈ, ਜਿਨ੍ਹਾਂ ਤੋਂ ਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਇਹਨਾਂ ਵਿਕਾਰਾਂ ਤੋਂ ਉਹਨਾਂ ਔਗਣਾਂ ਤੋਂ ਰਹਿਤ ਹੋਣ ਦੀ ਇਹ ਜੁਗਤੀ ਉਹਨਾਂ ਨੂੰ ਪਛਾਣਨਾ ਕੀਤੀ ਹੈ।
ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ,
ਸਤਿਗੁਰੂ ਜੀ ਕਹਿੰਦੇ ਨੇ ਗੋਬਿੰਦ ਪਰਮੇਸ਼ਰ ਦੇ ਨਾਲ ਉਹ ਲੀਨ ਹੋ ਗਿਆ ਹੈ।
ਜਿਉ ਪਾਣੀ ਸੰਗ ਪਾਣੀ।
ਜਿਵੇਂ ਪਾਣੀ 'ਚ ਪਾਣੀ ਮਿਲ ਜਾਂਦਾ ਹੈ, ਹਰ ਜਨ ਹਰ ਸਿਉ ਮਿਲਤਾ ਹੈ, ਕਰਤ ਹਰੀ ਕੀ ਗਾਠ, ਜਿਉ ਡਾਰੇ ਮਿਲ ਜਾਤਾ ਨੀਰ ਨੀਰ ਕੇ ਸਾਥ। ਇਸ ਪ੍ਰਕਾਰ ਹਰੀ ਦੇ ਨਾਲ ਮਿਲ ਗਏ।